ਨਹੀਂ ਬਾਪੂ ਤੁਹਾਡੇ ਜਿੱਦਾਂ ਡਾਕਟਰ ਬਣਾਉਣ ਨੂੰ ਫਿਰਦੇ ਸੀ ਤੁਹਾਨੂੰ, ਤੇ ਫਿਰ ਤੁਹਾਨੂੰ ਮਾੜਾ ਮੋਟਾ ਤਾਂ ਦਵਾਈਆਂ ਬਾਰੇ ਪਤਾ ਹੋਣਾ ਕਿ ਕੋਈ ਪੈਰਾਸੀਟਾਮੋਲ?
ਹਾਂ ਬਈ, ਹਾਂ, ਮੈਂ ਟੀਕੇ ਲਾਉਂਦਾ ਰਿਹਾ। ਕਹਿੰਦਾ ਜੇ ਕੋਈ ਦੁੱਖ ਆ ਤਾਂ ਦੱਸ ਦੇ। ਉੱਥੇ ਬਾਈ ਇਕੱਠ ਕਰ ਲਿਆ ਉਹਨਾਂ ਨੇ, ਪੰਜ ਸੱਤ ਬੰਦੇ ਆ ਕੇ ਗੱਲ ਕਰ, ਜਿਹੜੇ ਮੈਡਮ ਸਾਡੇ ਉੱਥੇ ਡਿਸਪੈਂਸਰੀ 'ਚ ਲੱਗੇ ਹੋਏ ਸੀ, ਉਹਨਾਂ ਨੇ ਕਿਹਾ ਵੀ ਇਹ ਤਾਂ ਮੁੰਡਾ ਬਹੁਤ ਸਿਆਣਾ ਭਾਈ, ਵੀ ਉੱਦਾਂ ਚਲੋ ਜਵਾਕ ਤੋਂ ਗਲਤੀ ਹੋ ਗਈ।
ਅੱਛਾ, ਠੀਕ ਹੈ,
ਤੀਜੀ ਚੌਥੀ ਤੱਕ ਤਾਂ ਮੈਂ ਪੜ੍ਹਿਆ ਵਧੀਆ, ਪੂਰਾ ਘੈਂਟ ਐਨ, ਜਾਣੀ ਕਿ ਚੌਥੇ ਨੰਬਰ ਤੇ, ਪੰਜਵੇਂ ਨੰਬਰ ਤੇ ਐ।
ਠੀਕ ਹੈ। ਅੱਛਾ,
ਪੰਜਵੀਂ ਜਾ ਕੇ ਨਾ ਬਾਈ ਮੈਨੂੰ ਮੈਥ ਨਹੀਂ ਸੀ ਆਉਂਦਾ। ਜਿਹੜੇ ਸਾਡੇ ਸਰ ਸੀਗੇ ਨਾ, ਮੈਂ ਕਹਿੰਦਾ ਵੀ ਉਹਨਾਂ ਨੇ ਮੈਨੂੰ ਇੰਨਾ ਕੁੱਟਿਆ, ਓ ਹੋ ਹੋ, ਰਹੇ ਰੱਬ ਦਾ ਨਾਮ।
ਵਿੱਦਿਆ ਪੜ੍ਹਾਈ ਨਹੀਂ ਰੱਖ ਕੇ ਵੇਖੀ ਵਿੱਚ ਕਿਤਾਬ ਕਾਪੀ?
ਵਿੱਦਿਆ ਪੜ੍ਹਾਈ ਮੈਂ ਕਹਿੰਦਾ ਛੱਡੋ, ਮੈਂ ਕੁਛ ਨਹੀਂ ਛੱਡਿਆ।
ਅੱਛਾ।
ਪੰਜਵੀਂ, ਛੇਵੀਂ, ਸੱਤਵੀਂ, ਅੱਠਵੀਂ, ਅੱਠਵੀਂ ਤੱਕ ਤਾਂ ਸੰਦੀਪ ਬਾਈ ਇੰਨਾ ਕੁੱਟਿਆ, ਮੇਰਾ ਪੜ੍ਹਾਈ ਤੋਂ ਮਨ ਹੀ ਲਹਿ ਗਿਆ। ਨੌਵੀਂ 'ਚ ਮੇਰੀ ਮਾਤਾ ਦੱਸਦੀ ਸੀ, ਮੇਰੀ ਮਾਤਾ ਮੇਰੇ ਥੱਪੜ ਮਾਰਨ ਲੱਗੀ ਤੇ ਆਪਣੇ ਗੁਆਂਢੀਆਂ ਦਾ ਸੀਗਾ ਕੋਈ, ਉਹ ਕਹਿੰਦਾ ਭਾਈ ਤੇਰੇ ਬਰਾਬਰ ਦਾ ਹੋ ਗਿਆ, ਹੁਣ ਤਾਂ ਕੁੱਟਣੋਂ ਹਟ ਜਾ ਇਹਨੂੰ।
ਹੂੰ। ਅੱਛਾ, ਅੱਛਾ। ਨਹੀਂ ਬਾਪੂ ਤੁਹਾਡੇ ਜਿੱਦਾਂ ਡਾਕਟਰ ਬਣਾਉਣ ਨੂੰ ਫਿਰਦੇ ਸੀ ਤੁਹਾਨੂੰ, ਤੇ ਫਿਰ ਤੁਹਾਨੂੰ ਮਾੜਾ ਮੋਟਾ ਤਾਂ ਦਵਾਈਆਂ ਬਾਰੇ ਪਤਾ ਹੋਣਾ ਕਿ ਕੋਈ ਪੈਰਾਸੀਟਾਮੋਲ?
ਹਾਂ ਬਈ, ਹਾਂ, ਮੈਂ ਟੀਕੇ ਲਾਉਂਦਾ ਰਿਹਾ।
ਅੱਛਾ, ਠੀਕ ਹੈ।
ਸੱਚੀ ਮੈਂ ਟੀਕੇ ਲਾ, ਮੈਂ ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ ਬਾਈ, ਮੈਂ ਇਹਨਾਂ ਨੂੰ ਦੱਸ ਕੇ ਹਟਿਆ ਥੋੜ੍ਹੇ ਦਿਨ ਪਹਿਲਾਂ।
ਅੱਛਾ,
ਆਪਣੇ ਨਾ ਮੈਂ ਟੀਕੇ ਲਾਉਣ ਲੱਗ ਗਿਆ ਸੀ, ਡੈਡੀ ਨੇ ਮੈਨੂੰ ਕੋਰਸ ਕਰਨ ਲਾਤਾ ਇਹਦਾ, MPHW ਇੱਕ ਕੋਰਸ ਆਉਂਦਾ, ਉਹਦਾ ਕੋਰਸ ਕਰਨ ਲਾਤਾ।
ਠੀਕ ਹੈ। ਹੂੰ ਹੂੰ।
ਤੇ ਉੱਥੇ ਨਾ ਇੱਕ ਭੈਣ ਆਈ ਵਿਚਾਰੀ, ਤੇ ਉਹ ਭੈਣ ਦੇ ਇੰਜੈਕਸ਼ਨ ਲਾਉਣਾ ਸੀਗਾ।
ਠੀਕ ਹੈ।
ਜਦੋਂ ਪ੍ਰੈਗਨੈਂਸੀ ਹੁੰਦੀ ਆ ਉਦੋਂ ਟੀਕੇ ਲਾ ਦਿੰਦੇ ਆ, ਮੰਗਲਵਾਰ, ਬੁੱਧਵਾਰ, ਇਦਾਂ ਦੇ ਦਿਨਾਂ ਦੇ।
ਜੀ ਜੀ, ਬਿਲਕੁਲ।
ਚਲੋ ਜੀ, ਮੈਂ ਟੀਕਾ ਲਾ ਕੇ, ਮੈਨੂੰ ਨਹੀਂ ਸੀ ਪਤਾ ਉਦੋਂ ਨਾ ਇੰਡੀਕਾ ਕਾਰ ਦੇ, ਸਾਗਰ ਦੀ ਵਹੁਟੀ ਵਾਲੀ ਇੰਡੀਕਾ ਕਾਰ ਦੇ ਸ਼ੀਸ਼ੇ ਜੈਡ ਬਲੈਕ ਕਰੇ ਹੋਏ ਸੀ, ਤੇ ਉਹ ਭੈਣ ਜਾ ਕੇ ਉਹ ਗੱਡੀ 'ਚ ਬਹਿ ਗਈ।
ਠੀਕ, ਠੀਕ ਹੈ,
ਹੁਣ ਕੀੜਾ ਅੰਦਰੋਂ ਗਾਉਣ ਵਾਲੀ ਸੀ ਮੇਰੇ।
ਠੀਕ ਹੈ।
ਮੈਂ ਗਿਆ ਬਾਈ ਤੇ ਮੈਂ ਕਿਹਾ ਵੀ ਗੱਡੀ ਦੇ ਸ਼ੀਸ਼ੇ ਜੈਡ ਬਲੈਕ ਸੀ, ਮੈਂ ਜਾ ਕੇ ਉਹਦੇ ਮੂਹਰੇ ਐਂ ਬਾਲ ਸੈੱਟ ਕਰਨ ਲੱਗ ਗਿਆ, ਨਾਲੇ ਮੈਂ ਗਾਣਾ ਗਾਉਣ ਲੱਗ ਗਿਆ।
ਹੂੰ। ਅੱਛਾ।
ਤੇ ਪਿੱਛੇ ਨਾ ਇੱਕ ਬਾਈ ਬੈਠਾ ਸੀਗਾ ਮੂਹਰਲੀ ਸੀਟ ਤੇ, ਉਹ ਭੈਣ ਬੈਠੀ ਸੀ, ਪਿੱਛੇ ਬਾਈ ਬੈਠਾ ਸੀ। ਭੈਣ ਨੇ ਤਾਂ ਖੋਲੀ ਨੀ ਟਾਕੀ, ਬਾਈ ਖੋਲ ਕੇ ਕਹਿੰਦਾ ਹਾਂ ਓਏ ਕੀ ਦੁੱਖ ਆ ਤੈਨੂੰ? ਉਹ ਮੈਂ ਕਿਹਾ ਵੱਡੇ ਬਾਈ ਗਲਤੀ ਹੋ ਗਈ, ਮੈਂ ਯਾਰ ਬਾਈ ਮੈਨੂੰ ਤਾਂ ਐਂ ਤੁਹਾਡੀ ਗੱਡੀ 'ਚ ਕੋਈ ਨਹੀਂ ਹੈਗਾ।
ਅੱਛਾ।
ਕਹਿੰਦਾ ਜੇ ਕੋਈ ਦੁੱਖ ਆ ਤਾਂ ਦੱਸ ਦੇ।
ਹੂੰ।
ਉੱਥੇ ਬਾਈ ਇਕੱਠ ਕਰ ਲਿਆ ਉਹਨਾਂ ਨੇ, ਪੰਜ ਸੱਤ ਬੰਦੇ ਆ ਕੇ ਗੱਲ ਕਰ, ਜਿਹੜੇ ਮੈਡਮ ਸਾਡੇ ਉੱਥੇ ਡਿਸਪੈਂਸਰੀ 'ਚ ਲੱਗੇ ਹੋਏ ਸੀ, ਉਹਨਾਂ ਨੇ ਕਿਹਾ ਵੀ ਇਹ ਤਾਂ ਮੁੰਡਾ ਬਹੁਤ ਸਿਆਣਾ ਭਾਈ, ਵੀ ਉੱਦਾਂ ਚਲੋ ਜਵਾਕ ਤੋਂ ਗਲਤੀ ਹੋ ਗਈ।
ਅੱਛਾ। ਹੂੰ। ਠੀਕ ਹੈ। ਹੂੰ।
ਫਿਰ ਮੈਂ ਉਹਨਾਂ ਨੂੰ ਕਿਹਾ ਵੀ, ਮੈਂ ਕਿਹਾ ਜੀ ਮੈਨੂੰ ਤਾਂ ਜੈਡ ਬਲੈਕ ਕਰਕੇ ਪਤਾ ਨਹੀਂ ਲੱਗਿਆ ਵੀ ਅੰਦਰ ਕੋਈ ਬੈਠਾ ਜਾਂ ਨਹੀਂ ਇੱਦਾਂ।
ਸਹੀ ਗੱਲ ਹੈ, ਚੱਕਰ ਪੈ ਗਿਆ ਸੀ।
ਫਿਰ ਹੌਲੀ ਹੌਲੀ ਆਪਾਂ ਡਾਕਟਰੀ ਵੀ ਛੱਡਤੀ ਬਾਈ। ਪਰ ਆਪਾਂ
ਅੱਛਾ, ਪੜ੍ਹਾਈ ਪਾਸਿਓਂ ਤਾਂ ਤੁਹਾਡਾ ਦੂਜਾ ਹੀ ਸੀਗਾ ਵੀ ਹੋ ਗਈ ਫੇਲ ਮੈਂ ਪਲੱਸ 2 ਚ ਚੰਨਾ।
ਹਾਂ ਨਹੀਂ, ਚੰਨੇ ਨੇ ਕਿਹੜਾ ਫੱਟੇ ਚੱਕਤੇ।
ਚੰਨੇ ਨੇ ਕਿਹੜਾ ਵੱਟੇ ਚੱਕਦੇ, ਉਹਦਾ ਕੀ ਚੱਕਰ ਬਣਿਆ ਇੰਨਾ ਕੁ ਮਤਲਬ ਉੱਥੇ ਜੇ ਬ੍ਰੇਕਾਂ ਲਾ ਲੀਆਂ?
ਹੋਰ ਯਾਰ ਸੰਦੀਪ ਬਾਈ ਪਤਾ ਹੀ ਨਹੀਂ ਯਾਰ ਕੀ ਚੱਕਰ ਆ ਮੇਰੇ ਨਾਲ ਦਾ ਯਾਰ ਬਾਈ। ਅਸਲ ਵਿੱਚ ਚੱਕਰ ਪਤਾ ਕੀ ਹੋਇਆ, ਤੁਹਾਨੂੰ ਸੱਚੀ ਦੱਸਦਾ।
ਹੂੰ।
ਤੀਜੀ ਚੌਥੀ ਤੱਕ ਤਾਂ ਮੈਂ ਪੜ੍ਹਿਆ ਵਧੀਆ, ਪੂਰਾ ਘੈਂਟ ਐਨ, ਜਾਣੀ ਕਿ ਚੌਥੇ ਨੰਬਰ ਤੇ ਪੰਜਵੇਂ ਨੰਬਰ ਤੇ ਐ।
ਠੀਕ ਹੈ। ਅੱਛਾ।
ਪੰਜਵੀਂ ਜਾ ਕੇ ਨਾ ਬਈ ਮੈਨੂੰ ਮੈਥ ਨਹੀਂ ਸੀ ਆਉਂਦਾ।
ਅੱਛਾ।
ਤੇ ਜਿਹੜੇ ਸਾਡੇ ਸਰ ਸੀਗੇ ਨਾ, ਤੇ ਮੈਂ ਕਹਿੰਦਾ ਵੀ ਉਹਨਾਂ ਨੇ ਮੈਨੂੰ ਇੰਨਾ ਕੁੱਟਿਆ, ਓ ਹੋ ਹੋ, ਰਹੇ ਰੱਬ ਦਾ ਨਾਂ।
ਹੂੰ। ਵਿੱਦਿਆ ਪੜ੍ਹਾਈ ਨਹੀਂ ਰੱਖ ਕੇ ਵੇਖੀ ਵਿੱਚ ਕਿਤਾਬ ਕਾਪੀ?
ਵਿੱਦਿਆ ਪੜ੍ਹਾਈ ਮੈਂ ਕਹਿੰਦਾ ਛੱਡੋ, ਮੈਂ ਕੁਛ ਨਹੀਂ ਛੱਡਿਆ।
ਅੱਛਾ।
ਪੰਜਵੀਂ, ਛੇਵੀਂ, ਸੱਤਵੀਂ, ਅੱਠਵੀਂ, ਅੱਠਵੀਂ ਤੱਕ ਤਾਂ ਸੰਦੀਪ ਬਾਈ ਇੰਨਾ ਕੁੱਟਿਆ, ਮੇਰਾ ਪੜ੍ਹਾਈ ਤੋਂ ਮਨ ਹੀ ਲਹਿ ਗਿਆ। ਮੈਂ ਪੰਜਵੀਂ 'ਚ ਵੀ ਕੁੱਟ ਖਾ ਕੇ ਜਦੋਂ ਘਰੇ ਆਉਂਦਾ ਹੁੰਦਾ ਸੀ, ਮੈਂ ਪੜ੍ਹਨਾ ਨਹੀਂ ਹੈਗਾ।
ਹੂੰ।
ਛੇਵੀਂ 'ਚ ਮੈਂ ਪੜ੍ਹਨਾ ਨਹੀਂ ਹੈਗਾ, ਸੱਤਵੀਂ 'ਚ ਮੈਂ ਪੜ੍ਹਨਾ ਨਹੀਂ ਹੈਗਾ, ਅੱਠਵੀਂ 'ਚ ਮੈਂ ਪੜ੍ਹਨਾ ਨਹੀਂ ਹੈਗਾ। ਚਲੋ 8 ਤੱਕ ਮੰਮੀ ਨੇ ਕੁੱਟਿਆ ਕਾਟਿਆ ਮੈਨੂੰ ਬਹੁਤ, ਕੁੱਟ ਕੇ ਬੱਸ ਚੜ੍ਹਾ ਦੇਣਾ।
ਹੂੰ।
ਤੇ ਨੌਵੀਂ 'ਚ ਮੇਰੀ ਮਾਤਾ ਦੱਸਦੀ ਹੁੰਦੀ, ਮੇਰੀ ਮਾਤਾ ਮੇਰੇ ਥੱਪੜ ਮਾਰਨ ਲੱਗੀ ਤੇ ਆਪਣੇ ਗੁਆਂਢੀਆਂ ਦਾ ਸੀਗਾ ਕੋਈ, ਉਹ ਕਹਿੰਦਾ ਭਾਈ ਤੇਰੇ ਬਰਾਬਰ ਦਾ ਹੋ ਗਿਆ, ਹੁਣ ਤਾਂ ਕੁੱਟਣੋਂ ਹਟ ਜਾ ਇਹਨੂੰ।
ਹੂੰ। ਅੱਛਾ। ਅੱਛਾ।
ਫੇਰ ਮੇਰੀ ਮਾਤਾ ਮਾਰਨੋਂ ਹਟ ਗਈ।
ਹੂੰ।
ਬਾ ਫਿਰ ਨੌਵੀਂ ਦਸਵੀਂ ਮੈਂ ਧੱਕੇ ਜੇ ਨਾ ਪਾਸ। ਬਾਪੂ ਨੇ ਤਾਂ ਬਸ ਦੋ ਕੁ ਥੱਪੜ ਹੀ ਮਾਰੇ ਆ ਮੇਰੇ, ਮਾਤਾ ਨੇ ਬਹੁਤ ਕੁੱਟਿਆ।
ਅੱਛਾ। ਠੀਕ ਹੈ।
ਮਾਤਾ ਨੇ ਤਾਂ ਇੰਨਾ ਕੁ ਵਧਾਇਆ ਯਾਰ ਮੈਨੂੰ।
ਹੂੰ।
ਮਾਤਾ ਤਾਂ ਬਾਈ ਤੁਸੀਂ ਐਂ ਹਿਸਾਬ ਲਾ ਲਓ, 6 ਵਜੇ ਮੈਨੂੰ ਉਠਾ ਕੇ
<laughs>
ਮੈਨੂੰ ਚਾਹ ਦਾ ਕੌਲਾ ਪਿਆ ਕੇ ਮਾਤਾ ਐਵੇਂ ਗੁਲਾਬ ਨਹਾ ਲਾ।
ਹੂੰ।
ਮੈਂ ਮੰਮੀ ਨਹਾਉਣਾ ਨਹੀਂ, ਦੇ ਥਾਪੜਾ ਲੈ ਥਾਪੜਾ। ਓਏ ਹੋਏ ਕੇਰਾਂ ਬਾਈ ਮੈਨੂੰ ਨਾ ਸਾਡੇ ਸਰ ਨੇ ਮੇਰੇ ਮੈਥ ਚੋਂ ਮਹੀਨਾ ਹੋ ਗਿਆ ਸੀ, ਸਾਡੇ ਪੇਪਰ ਨੇੜੇ ਆ ਗਏ ਸੀਗੇ ਬੋਰਡ ਦੇ 8ਵੀਂ ਦੇ, ਤੇ ਸਾਡੇ ਟੈਸਟ ਹੋ ਰਹੇ ਸੀ, ਜਾਣੀ ਕਿ 2 ਦਿਨ ਛੱਡ ਕੇ ਰੋਜ਼ ਟੈਸਟ ਹੁੰਦਾ ਸੀ ਮੈਥ ਦਾ।
ਅੱਛਾ। ਠੀਕ ਹੈ। ਬਿਲਕੁਲ। ਹੂੰ। ਹੂੰ।
ਮੈਂ ਬਾਈ ਰੋਜ਼ ਟੈਸਟ ਚੋਂ ਫੇਲ, ਰੋਜ਼ ਟੈਸਟ ਚੋਂ ਫੇਲ, ਮੈਨੂੰ ਰੋਜ਼ ਕੁੱਟਿਆ ਕਰੇ ਸਾਡਾ ਸਰ। ਤੇ ਇੱਕ ਦਿਨ ਕੀ ਹੋਇਆ, ਸਾਡਾ ਸਰ ਵੀ ਮੇਥੋਂ ਇੰਨਾ ਅੱਕ ਗਿਆ ਵੀ ਯਾਰ ਕੀ ਆ ਇਹ, ਵੀ ਉਹਨੇ ਨਾ ਮੇਰੇ ਬਾਈ ਫੱਟੇ ਨਾ ਫੱਟਾ ਲਾਇਆ ਮੇਰੇ, ਵਾਹਵਾ ਲਾਏ, ਤੇ ਬਾਈ ਮੇਰੇ ਉਹ ਇੱਕ ਦੋ ਛਪ ਗਏ ਆ ਨਾ ਇੱਥੇ।
ਹੂੰ। ਅੱਛਾ। ਹੂੰ।
ਤੇ ਮੈਂ ਘਰੇ ਰੋਂਦਾ ਆਇਆ ਤੇ ਮੈਂ ਮਾਤਾ ਨੂੰ ਕਿਹਾ, ਮੈਂ ਮੰਮੀ ਮੈਨੂੰ ਬਾਹਲਾ ਕੁੱਟਿਆ ਅੱਜ।
ਅੱਛਾ।
ਤੇ ਰੋਂਦੇ ਰੋਂਦੇ ਜਿਹੇ ਨੇ ਕਿਹਾ ਮਾਤਾ ਨੂੰ, ਮੈਂ ਕਿਹਾ ਇੱਥੋਂ ਵੀ ਦੁਖਦਾ। ਮਾਤਾ ਨੇ ਜਦੋਂ ਦੇਖੇ ਨਿਸ਼ਾਨ, ਇੱਕ ਤਾਂ ਹੁੰਦਾ ਵੀ ਮਾਤਾ ਐਂ ਕਹਿੰਦੀ ਵੀ ਚੱਲ ਕਿਉਂ ਕੁੱਟਿਆ, ਮਾਤਾ ਕਹਿੰਦੀ ਇੱਥੇ ਨਹੀਂ ਸੀ ਮਾਰਨੇ ਤੇਰੇ, ਕਹਿੰਦੀ ਸਿਰ ਸੁਰ ਚ ਮਾਰਨਾ ਸੀ ਤੇਰੇ, ਕਹਿੰਦੀ ਤੇਰਾ ਦਿਮਾਗ ਕੰਮ ਲੱਗ ਜਾਂਦਾ ਕਰਨ।
ਹਾਂ। ਹਾਂ, ਸਹੀ।